ਅੱਜ ਬਲਾਕ ਟਾਂਡਾ ਦੇ ਅਧੀਨ ਪੈਂਦੇ ਪਿੰਡ ਹਰਸੀ ਪਿੰਡ ਵਿਖੇ ਸਟਰੀਟ ਲਾਈਟਾਂ ਲਗਾਈਆਂ ਗਈਆਂ, ਤਾਂ ਜੋ ਪਿੰਡਾਂ ਨੂੰ ਸ਼ਹਿਰ ਵਰਗੀਆਂ ਸਹੂਲਤਾਂ ਮਿਲ ਸਕਣ ਅਤੇ ਪਿੰਡ ਵਾਸੀਆਂ ਦੀ ਨੁਹਾਰ ਜਿਹੜੀ ਬਦਲੀ ਜਾ ਸਕੇ ਅਤੇ ਆ ਰਹੀਆਂ ਮੁਸ਼ਕਲਾਂ ਨੂੰ ਦੂਰ ਕੀਤਾ ਜਾ ਸਕੇ ਅਤੇ ਪਿੰਡ ਵਾਸੀਆਂ ਨੂੰ ਸੁਵਿਧਾਵਾਂ ਪ੍ਰਦਾਨ ਕੀਤੀਆਂ ਗਈਆਂ।
ਭਗਵੰਤ ਮਾਨ ਜੀ ਦੀ ਅਗਵਾਈ ਹੇਠ ਪਿੰਡਾਂ ਦੇ ਵਿਕਾਸ ਵਾਸਤੇ, ਰ- ਪਿੰਡਾਂ ਨੂੰ ਰੁਸ਼ਨਾਉਣ ਵਾਸਤੇ ਨਵੀਆਂ ਲਾਈਟਾਂ, ਪਹਿਲਾਂ ਹਰਸੀ ਪਿੰਡ ਨੂੰ ਉਨੱਤੀ ਲਾਈਟ ਆਈਆਂ ਸਨ, ਹੁਣ ਗਿਆਰਾਂ ਲਾਈਟਾਂ ਹੋਰ ਆਈਆਂ, ਜੋ ਕਿ ਪਿੰਡ ਦੇ ਵੱਖ-ਵੱਖ ਚੌਂਕਾਂ ਦੇ ਵਿੱਚ ਲਗਾਈਆਂ ਜਾ ਰਹੀਆਂ ਹਨ। ਮਾਨਯੋਗ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਨਾਲ ਹੀ ਸਾਡੇ ਇਲਾ- ਇਲਾਕੇ ਦੇ ਐਮਐਲਏ ਸਾਹਿਬ ਡਾਕਟਰ ਜੀ ਜਸਵੀਰ ਸਿੰਘ ਜੀ ਰਾਜਾ, ਪ੍ਰਧਾਨ ਕੇਸ਼ਵ ਸਿੰਘ ਸੈਣੀ ਦੀ ਰਹਿਨੁਮਾਈ ਹੇਠ ਪਿੰਡ ਦੇ ਕਾਰਜ ਚੱਲ ਰਹੇ ਹਨ, ਗਲੀਆਂ ਨਾਲੀਆਂ ਬਣਾਈਆਂ ਜਾ ਰਹੀਆਂ ਹਨ। ਬਹੁਤ ਧੰਨਵਾਦ ਕਰਦੇ ਹਾਂ ਆਪਾਂ ਪੰਜਾਬ ਸਰਕਾਰ ਦਾ, ਜਿਹੜੇ ਪਿੰਡਾਂ ਦੇ ਵਿਕਾਸ ਤੇ ਹੋਰ ਕੰਮਾਂ ਕਾਰਾਂ ਦੇ ਵਿੱਚ ਪਹਿਲ ਦੇ ਆਧਾਰ ਤੇ ਕੰਮ ਕੀਤੇ ਜਾ ਰਹੇ ਹਨ। ਕੋਈ ਪਾਰਟੀ ਵਾਈਜ਼ ਦਾ ਕੰਮ ਨਹੀਂ, ਜਿੱਥੇ ਲ- ਹਰੇਕ ਦਾ ਕੰਮ ਕੀਤਾ ਜਾ ਰਿਹਾ ਪਿੰਡ ਦੇ ਵਿੱਚ। ਧੰਨਵਾਦ ਪੰਜਾਬ ਸਰਕਾਰ ਦਾ।